ਦੋ ਤਾਂ ਹੱਥ ਤੇ ਗੋਲੀਆਂ ਵੱਜੀਆਂ ਜੀ, ਇੱਕ ਵੱਖੀ ਦੇ ਵਿੱਚ ਹੈਗੀ ਹੈ ਜੀ। ਇਹ ਦੋ ਆੜ੍ਹਤੀ ਹੈ ਜੀ, ਜਗਦੀਸ਼ ਰਾਜ ਔਰ ਸਤੀਸ਼ ਸੰਘੇੜਾ। ਜਗਦੀਸ਼ ਰਾਜ ਦੇ ਫੜ ਦੇ ਵਿੱਚ ਇੱਕ ਨਾ ਫੜਾਂ ਦੀ ਵੰਡ ਕੀਤੀ ਜਾਂਦੀ ਹੈ ਮੰਡੀ ਤੌਰ ਤੇ, ਤਾਂ ਉਸ ਉਸ ਵਿੱਚ ਸਤੀਸ਼ ਕੁਮਾਰ ਦਾ ਮਾਲ ਹੈਗਾ ਸੀ। ਇਹਨਾਂ ਨੇ ਉਹਨੂੰ ਕਿਹਾ ਹੋਣਾ ਵੀ ਤੂੰ ਆਪਦਾ ਮਾਲ ਸਾਈਡ ਸੁੱਟ ਤੇ, ਉਹਨਾਂ ਦੀ ਤਲਖੀ ਹੋ ਗਈ ਹੈ। ਤਲਖੀ ਦੇ ਵਿੱਚ ਆ ਕੇ ਉਹਨੇ ਉਹਨਾਂ ਇਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਜੀ। ਦੋ ਤਾਂ ਹੱਥ ਤੇ ਗੋਲੀਆਂ ਵੱਜੀਆਂ ਜੀ, ਇੱਕ ਵੱਖੀ ਦੇ ਵਿੱਚ ਹੈਗੀ ਹੈ ਜੀ।
ਅੱਛਾ, ਤਿੰਨ ਫਾਇਰ ਕੀਤੇ ਆ।
ਤਿੰਨ ਫਾਇਰ ਹੈ ਜੀ। ਜੋ ਪਤਾ ਲੱਗਿਆ ਉੱਥੋਂ ਇਹੀ ਤਾਂ ਦੱਸ ਰਿਹਾ ਜੀ, ਦੋ ਆਪਣੇ ਹੱਥ ਦੇ ਵਿੱਚ ਹੈ, ਇੱਕ ਵੱਖੀ ਦੇ ਵਿੱਚ ਫਾਇਰ ਹੈ।
ਨਹੀਂ, ਹਾਲਤ ਕਿਵੇਂ ਹੁਣ ਇਹਨਾਂ ਦੀ?
ਹਾਲਤ ਠੀਕ ਹੈ, ਪ- ਆਪਣੇ ਡਾਕਟਰ ਸਾਹਿਬ ਨੇ ਰੈਫਰ ਕਰਤਾ ਲੁਧਿਆਣਾ ਜੀ, ਤੇ ਗੋਲੀ ਹਜੇ ਇੱਕ ਵੱਖੀ ਦੇ ਵਿੱਚ ਹੀ ਹੈ, ਉਹ ਨਿਕਲਣ ਤੋਂ ਬਾਅਦ ਜ਼ਿਆਦਾ ਕਲੀਅਰ ਹੋ ਜਾਏਗਾ ਜੀ ਹਾਲਤ ਬਾਰੇ। ਇਸ ਤੇ ਪਰਿਵਾਰ ਆਪਦੀ ਕਾਰਵਾਈ ਜੋ ਹੈ ਕਰ ਰਿਹਾ ਜੀ।
ਕੀ ਨਾਮ ਸੀ ਜਿਹਨਾਂ ਨੇ ਗੋਲੀ ਮਾਰੀ ਆ ਇਹ?
ਸਤੀਸ਼ ਸੰਘੇੜਾ ਜੀ।
ਕੀ ਸੰਘੇੜੇ ਦੇ ਮਾਰੀ ਹੈ?
ਸਤੀਸ਼ ਸੰਘੇੜੇ ਨੇ ਮਾਰੀ ਹੈ ਜੀ, ਜੋ ਪਤਾ ਲੱਗਿਆ।
ਵੱਜੀ ਕੀ ਹੈ?
ਜਗਦੀਸ਼ ਰਾਜ ਦੇ ਜੀ।
ਜਗਦੀਸ਼ ਰਾਜ ਦੇ।
ਇਹ ਦੋ ਆੜ੍ਹਤੀ ਹੈ ਜੀ, ਜਗਦੀਸ਼ ਰਾਜ ਔਰ ਸਤੀਸ਼ ਸੰਘੇੜਾ। ਜਗਦੀਸ਼ ਰਾਜ ਦੇ ਫੜ ਦੇ ਵਿੱਚ ਇੱਕ ਨਾ ਫੜਾਂ ਦੀ ਵੰਡ ਕੀਤੀ ਜਾਂਦੀ ਹੈ ਮੰਡੀ ਤੌਰ ਤੇ, ਤਾਂ ਉਸ ਉਸ ਵਿੱਚ ਸਤੀਸ਼ ਕੁਮਾਰ ਦਾ ਮਾਲ ਹੈਗਾ ਸੀ। ਇਹਨਾਂ ਨੇ ਉਹਨੂੰ ਕਿਹਾ ਹੋਣਾ ਵੀ ਤੂੰ ਆਪਦਾ ਮਾਲ ਸਾਈਡ ਸੁੱਟ ਤੇ, ਉਹਨਾਂ ਦੀ ਤਲਖੀ ਹੋ ਗਈ ਹੈ। ਤਲਖੀ ਦੇ ਵਿੱਚ ਆ ਕੇ ਉਹਨੇ ਉਹਨਾਂ ਇਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਜੀ। ਦੋ ਤਾਂ ਹੱਥ ਤੇ ਗੋਲੀਆਂ ਵੱਜੀਆਂ ਜੀ, ਇੱਕ ਵੱਖੀ ਦੇ ਵਿੱਚ ਹੈਗੀ ਹੈ ਜੀ।
ਅੱਛਾ, ਤਿੰਨ ਫਾਇਰ ਕੀਤੇ ਆ।
ਤਿੰਨ ਫਾਇਰ ਹੈ ਜੀ। ਜੋ ਪਤਾ ਲੱਗਿਆ ਉੱਥੋਂ ਇਹੀ ਤਾਂ ਦੱਸ ਰਿਹਾ ਜੀ, ਦੋ ਆਪਣੇ ਹੱਥ ਦੇ ਵਿੱਚ ਹੈ, ਇੱਕ ਵੱਖੀ ਦੇ ਵਿੱਚ ਫਾਇਰ ਹੈ।
ਨਹੀਂ, ਹਾਲਤ ਕਿਵੇਂ ਹੁਣ ਇਹਨਾਂ ਦੀ?
ਹਾਲਤ ਠੀਕ ਹੈ, ਪ- ਆਪਣੇ ਡਾਕਟਰ ਸਾਹਿਬ ਨੇ ਰੈਫਰ ਕਰਤਾ ਲੁਧਿਆਣਾ ਜੀ, ਤੇ ਗੋਲੀ ਹਜੇ ਇੱਕ ਵੱਖੀ ਦੇ ਵਿੱਚ ਹੀ ਹੈ, ਉਹ ਨਿਕਲਣ ਤੋਂ ਬਾਅਦ ਜ਼ਿਆਦਾ ਕਲੀਅਰ ਹੋ ਜਾਏਗਾ ਜੀ ਹਾਲਤ ਬਾਰੇ। ਇਸ ਤੇ ਪਰਿਵਾਰ ਆਪਦੀ ਕਾਰਵਾਈ ਜੋ ਹੈ ਕਰ ਰਿਹਾ ਜੀ।
ਕੀ ਨਾਮ ਸੀ ਜਿਹਨਾਂ ਨੇ ਗੋਲੀ ਮਾਰੀ ਆ ਇਹ?
ਸਤੀਸ਼ ਸੰਘੇੜਾ ਜੀ।
ਕੀ ਸੰਘੇੜੇ ਦੇ ਮਾਰੀ ਹੈ?
ਸਤੀਸ਼ ਸੰਘੇੜੇ ਨੇ ਮਾਰੀ ਹੈ ਜੀ, ਜੋ ਪਤਾ ਲੱਗਿਆ।
ਵੱਜੀ ਕੀ ਹੈ?
ਜਗਦੀਸ਼ ਰਾਜ ਦੇ ਜੀ।
ਜਗਦੀਸ਼ ਰਾਜ ਦੇ।
ਇਹ ਜਗਦੀਸ਼ ਚੰਦ ਆ ਜੀ, ਉੱਥੇ ਠਿੱਕਰੀ ਵਾਲ ਜਿਹੜੀ ਗ੍ਰੀਨ ਮਾਰਕੀਟ ਆ, ਉਹਦੇ ਵਿੱਚ ਇਹਨੇ ਆਪਣਾ ਜੀਰੀ ਦਾ ਮਾਲ ਲਾਇਆ ਹੋਇਆ ਸੀਗਾ ਅਤੇ ਨਾਲ ਹੀ ਜਿਹੜਾ ਸਤੀਸ਼ ਰਾਜ ਹੈਗਾ, ਉਹਦਾ ਵੀ ਉੱਥੇ ਮਾਲ ਲੱਗਿਆ ਹੋਇਆ। ਇਹਨਾਂ ਦਾ ਅੱਜ ਸੁਬਾਹ ਸਵਾ ਨੌ, ਸਾਢੇ ਨੌ ਵਜੇ ਆਪ 'ਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਆਪਦੇ ਵਿੱਚ, ਬੋਰੀਆਂ ਕਰਕੇ ਵੀ ਬੋਰੀਆਂ ਇਹ ਮੇਰਾ ਫੜ ਹੈਗਾ, ਤੇਰਾ ਫੜ ਹੈ, ਇਸ ਕਰਕੇ ਇਹਨਾਂ ਦੀ ਆਪ 'ਚ ਤੂੰ ਤੂੰ ਮੈਂ ਮੈਂ ਹੋ ਗਈ ਜੀ। ਤੂੰ ਤੂੰ ਮੈਂ ਮੈਂ ਹੋਣ 'ਤੇ ਇਹਨਾਂ ਨੇ ਕੀ ਕੀਤਾ, ਸਤੀਸ਼ ਕੋਲੇ ਰਿਵਾਲਵਰ ਸੀਗਾ, ਇਹਨੇ ਤੈਸ਼ 'ਚ ਆ ਕੇ ਉਹਦੇ ਗੋਲੀਆਂ ਚਲਾਤੀਆਂ। ਗੋਲੀ ਇਹਨਾਂ ਦੇ ਲੱਗੀ ਹੈਗੀ, ਇੱਕ ਪੇਟ 'ਚ ਲੱਗੀ ਆ, ਵੱਖੀ 'ਚ, ਇੱਕ ਹੱਥ 'ਤੇ ਲੱਗੀ ਹੈ। ਜਗਦੀਸ਼ ਚੰਦ ਦੇ ਗੋਲੀ ਲੱਗੀ ਹੈ ਜੀ। ਹਾਲ ਤੋਂ ਉਸ ਤੋਂ ਬਾਅਦ ਇਹਦੇ ਬੇਟੇ ਨੇ ਇਹਨੂੰ ਦਾਖਲ ਕਰਵਾਤਾ ਇੱਥੇ ਸਰਕਾਰੀ ਹਸਪਤਾਲ 'ਚ, ਸਿਵਲ ਹਸਪਤਾਲ ਆਪਣੇ। ਠੀਕ ਆ ਉਹ, ਵੈਸੇ ਮੈਂ ਡਾਕਟਰ ਨਾਲ ਗੱਲ ਕਰੀ ਸੀਗੀ, ਇਹਦਾ ਇਲਾਜ ਚੱਲ ਰਿਹਾ ਹੈਗਾ। ਕਾਰਵਾਈ ਇਹਦੇ ਇਹਦੇ ਬੇਟੇ ਦਾ ਬੇਟਾ ਸੀਗਾ, ਇਹਦੇ ਬੇਟੇ ਨੇ ਦਾਖਲ ਕਰਾਇਆ, ਉਹ ਉਹ ਅਨਫਿੱਟ ਹੈਗਾ, ਉਹਦੇ ਬੇਟੇ ਦਾ ਬਿਆਨ ਲਿਖ ਰਹੇ ਹੈਗੇ। ਜੋ ਵੀ ਬਿਆਨ ਦੇ ਦੌਰਾਨ ਹੋਊਗਾ, ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।